ਚਲਤੀ ਬਾਰ ਨ ਕਿਛ ਮਿਲਿਓ, ਲਈ ਲੰਗੋਟੀ ਤੋਰ। ਫਰੀਦਾ ਤਿਨਾ ਮੁਖ ਡਰਾਵਨ, ਜਿਨਾ ਵਿਸਾਰਨ ਨਾਉ। ਇੱਥੇ ਦੁੱਖ ਘਨੇਰਿਆਂ, ਆਗੈ ਠੌਰ ਨ। ਪਰਮ ਸਤਿਕਾਰਯੋਗ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਜੀਓ, ਸਤ ਸੰਗੀ ਜਨੋ, ਆਪ ਵਡਭਾਗੀਓ, ਬਹੁਤ ਹੀ ਵੱਡੇ ਭਾਗਾਂ ਵਾਲਿਓ, ਜੋ ਰੋਜ਼ਾਨਾ ਨਿਤਨੇਮ ਅਨੁਸਾਰ ਹਾਜ਼ਰਾ ਹਜ਼ੂਰ ਜ਼ਾਹਰਾ ਜਹੂਰ ਸਰਬ ਕਲਾ ਭਰਪੂਰ ਨਾਮ ਬਾਣੀ ਕੇ ਬੋਹਿਤ ਕਲਯੁਗ ਕੇ ਰਹਿਬਰ ਜੁਗੋ ਜੁਗ ਅਟਲ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਆਓ ਆਪਣੇ ਅਨਮੋਲ ਸਵਾਸਾਂ ਨੂੰ, ਅਨਮੋਲ ਸਮੇਂ ਨੂੰ ਸਤਿਗੁਰੂ ਜੀ ਦੇ ਲੜ ਲਾਈਏ, ਸਤਿਗੁਰੂ ਜੀ ਦੇ ਚਰਨਾਂ ਵਿੱਚ ਲਾਈਏ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਰਸਨਾ ਜਪੈ ਨਾਮ ਤਿਲ ਤਿਲ ਕਰ ਕਟੀਐ। ਜਿਹੜੀ ਰਸਨਾ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਗੁਣ ਨਹੀਂ ਗਾਉਂਦੀ, ਤੇ ਮੇਰੇ ਸਾਹਿਬ ਜੀ ਕਹਿੰਦੇ ਇਹੋ ਜਿਹੀ ਰਸਨਾ ਨੂੰ ਕੀ ਕਰਾਉਣਾ, ਨੂੰ ਤਿਲ ਤਿਲ ਕਰਕੇ ਕੱਟਿਆ ਜਾਵੇ। ਗੱਜ ਕੇ ਆਖੋ ਸਤਿਨਾਮ ਸ੍ਰੀ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਅੱਜ ਅਵਤਾਰ ਦਿਹਾੜੇ ਦੇ ਸੰਬੰਧ ਦੇ ਵਿੱਚ ਆਪਾਂ ਜਿੰਨਾ ਵੀ ਸਮਾਂ ਸਤਿਗੁਰੂ ਜੀ ਨੇ ਬਖਸ਼ਿਆ ਲਾਈਏ ਹਾਜ਼ਰੀ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਅਮਰਦਾਸ ਜੀ ਤੇਜ ਭਾਨ ਭੱਲੇ ਖੱਤਰੀ ਦੇ ਘਰ ਮਾਤਾ ਸੁਲੱਖਣੀ ਜੀ ਦੇ ਕੁੱਖ ਦੇ ਵਿੱਚੋਂ ਇਹਨਾਂ ਦਾ ਜਨਮ ਹੋਇਆ। ਵਿਸਾਖ ਸੁਦੀ ਚੌਦਾਂ ਸੰਮਤ ਪੰਦਰਾਂ ਸੌ ਛੱਤੀ ਨੂੰ ਪਿੰਡ ਬਾਸਰਕੇ ਸਤਿਗੁਰੂ ਜੀ ਦਾ ਜਨਮ ਹੁੰਦਾ ਨੇ। ਪੈਦਾ ਹੋਏ। ਆਪ ਜੀ ਦਾ ਵਿਆਹ ਸ੍ਰੀ ਮਨਸਾ ਦੇਵੀ ਸਨ ਖਤਰੇ ਪਿੰਡ ਦੇ ਵਸਨੀਕ ਦੇਵੀ ਚੰਦ ਜੀ ਦੇ ਘਰ ਦੋ ਸਾਹਿਬਜ਼ਾਦੇ ਬਾਬਾ ਮੋਹਨ ਜੀ ਅਤੇ ਬਾਬਾ ਮੋਹਰੀ ਜੀ ਅਤੇ ਦੋ ਸੁਪੁੱਤਰੀਆਂ ਬੀਬੀ ਦਾਨੀ ਅਤੇ ਬੀਬੀ ਭਾਨੀ ਜੀ ਨੇ ਜਨਮ ਲਿਆ। ਜਦ ਆਪ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੇਵਾ ਵਿੱਚ ਹਾਜ਼ਰ ਹੋਈ, ਤਦ ਆਪ ਜੀ ਦੀ ਆਯੂ ਇਕਾਹਠ ਸਾਲ ਦੀ ਸੀ, ਜਦੋਂ ਸ੍ਰੀ ਗੁਰੂ ਅੰਗਦ ਦੇਵ ਗੁਰੂ ਨਾਨਕ ਦੇਵ ਮਹਾਰਾਜ ਜੀ ਸੰਸਾਰ ਤੋਂ ਕੂਚ ਕਰ ਗਏ ਸਨ। ਧਿਆਨ ਦੇਣਾ ਮੇਰੇ ਪਾਤਸ਼ਾਹ, ਅੱਜ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਅਵਤਾਰ ਦਿਹਾੜਾ ਮਨਾ ਰਹੇ ਹਾਂ। ਸ੍ਰੀ ਗੁਰੂ ਅਮਰਦਾਸ ਜੀ ਦੀ ਮੁੱਢਲੀ ਕਥਾ। ਪਿਤਾ ਤੇਜ ਭਾਨ ਸੀ, ਪਿੰਡ ਬਾਸਰਕੇ ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਸਨ। ਜਿਹੜੀ ਮੁੱਢਲੀ ਕਥਾ ਹੈ, ਜਦੋਂ ਗੁਰੂ ਸਾਹਿਬ ਜੀ ਦੀ ਸ਼ਰਨ ਆਉਣਾ, ਫੇਰੀ ਦਾ ਕੰਮ ਕਰਿਆ ਕਰਦੇ ਸਨ ਗੁਰੂ ਅਮਰਦਾਸ ਮਹਾਰਾਜ ਜੀ। ਤੇ ਸਾਲ ਦੀ ਸਾਲ ਮਾਤਾ ਨੈਣਾ ਦੇਵੀ ਜੀ ਦੇ ਦਰਸ਼ਨਾਂ ਨੂੰ ਜਾਂਦੇ, ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਨੂੰ ਕਰਦੇ ਹੋਏ ਜਥੇ ਦੇ ਨਾਲ ਮਾਤਾ ਜੀ ਦੇ ਦਰਸ਼ਨ ਕਰਨ ਵਾਸਤੇ ਜਾਇਆ ਕਰਦੇ ਸਨ। ਤੇ ਫੇਰੀ ਦਾ ਕੰਮ ਕਰਿਆ ਕਰਦੇ, ਦਸਾਂ ਨੌਹਾਂ ਦੀ ਕਿਰਤ ਬਿਰਤ ਕਰਨੀ। ਆਏ ਸਾਲ ਮਾਤਾ ਜੀ ਦੇ ਮੰਦਰ ਦੇ ਵਿੱਚ ਜਾਣਾ ਯਾਤਰਾ ਵਾਸਤੇ, ਤੇ ਯਾਤਰਾ ਕਰਕੇ ਜਥੇ ਦੇ ਨਾਲ ਵਾਪਸ ਆ ਜਾਣਾ। ਜਦੋਂ ਸਤਿਗੁਰੂ ਜੀ ਦਾ ਚਮਤਕਾਰ ਹੁੰਦਾ, ਜਦੋਂ ਉਹਦੀ ਲੀਲਾ ਹੁੰਦੀ, ਬਖਸ਼ ਹੁੰਦੀ ਹੈ, ਰਹਿਮਤ ਹੁੰਦੀ ਹੈ, ਰਹਿਮ ਦੇ ਘਰੇ ਆਉਂਦੇ ਨੇ ਸਤਿਗੁਰੂ ਜੀ। ਆਉਂਦੇ ਹੋਏ ਇੱਕ ਆਪਣੇ ਦੋਸਤ ਪੰਡਤ ਦੇ ਘਰੇ ਰੁਕ ਗਏ। ਉਸ ਪੰਡਤ ਜੀ ਨੇ ਬਹੁਤ ਸੇਵਾ ਕੀਤੀ ਅਮਰਦਾਸ ਜੀ ਦੀ, ਅਜੇ ਗੁਰੂ ਨਹੀਂ ਬਣੇਗੇ। ਤੇ ਜਿਸ ਟਾਈਮ ਤੇ ਅਮਰਦਾਸ ਮਹਾਰਾਜ ਜੀ ਲੇਟੇ ਹੋਏ ਨੇ, ਤੇ ਆਮ ਇਨਸਾਨ ਲੱਤ ਦੇ ਉੱਤੇ ਲੱਤ ਰੱਖ ਕੇ ਸੌਂ ਜਾਂਦਾ ਹੈ। ਜਦੋਂ ਪੰਡਤ ਜੀ ਨੇ ਦੇਖਿਆ ਕਿ ਇਹਨਾਂ ਦੇ ਪੈਰ ਦੇ ਵਿੱਚ ਇੱਕ ਬੜਾ ਪਦਮ ਹੈ, ਤੇ ਉਸਨੇ ਵੇਖ ਕੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਦੱਸਿਆ ਕਿ ਤੁਸੀਂ ਸਮਾਂ ਆਵੇਗਾ ਦੀਨ ਦੁਨੀਆ ਦੇ ਵਾਲੀ ਬਣੋਗੇ।
ਅਮਰਦਾਸ ਜੀ ਬੜੇ ਖੁਸ਼ ਹੋਏ, ਕਹਿਣ ਲੱਗੇ ਪੰਡਤ ਜੀ ਨੂੰ ਜਦੋਂ ਆਉਣ ਲੱਗੇ, ਤੁਰਨ ਲੱਗੇ ਤੇ ਦਸ ਦਾਨ ਦਿਸ਼ਾ ਦੇਣ ਲੱਗੇ, ਤੇ ਉਸ ਟਾਈਮ ਤੇ ਪੰਡਤ ਜੀ ਨੇ ਕਹਿ ਦਿੱਤਾ ਵੀ ਜਦੋਂ ਤੁਸੀਂ ਰਾਜੇ ਬਣੇ ਤਖਤ ਦੇ ਉੱਤੇ ਬੈਠੇ, ਉਦੋਂ ਮੂੰਹ ਮੰਗਿਆ ਨਾਮ ਲਵਾਂਗੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਉੱਥੋਂ ਵਾਪਸ ਆਉਂਦੇ ਨੇ, ਇੱਕ ਸਾਧੂ ਦੇ ਕੋਲੇ ਜਾਂਦੇ ਨੇ, ਉਹ ਸਾਧੂ ਦੇ ਨਾਲ ਬਚਨ ਬਲਾਸ ਹੁੰਦੇ ਨੇ, ਭੋਜਨ ਪਾਣੀ ਛਕਦੇ ਨੇ ਬੈਠ ਕੇ। ਜਦੋਂ ਤੁਰਨ ਲੱਗਦੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਸਾਧੂ ਨੇ ਪੁੱਛਿਆ, ਬ੍ਰਾਹਮਣ ਨੇ ਪੁੱਛਿਆ ਸਾਧੂ ਨੇ ਕਿ ਤੂੰ ਗੁਰੂ ਧਾਰਨ ਕੀਤਾ? ਕਹਿਣ ਲੱਗਾ ਵੀ ਅਜੇ ਮੈਂ ਗੁਰੂ ਨਹੀਂ ਧਾਰਨ ਕੀਤਾ। ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ। ਨੁਗਰੇ ਦਾ ਹੈ ਨਾਮ ਬੁਰਾ। ਗੁਰਬਾਣੀ ਦਾ ਸ਼ਬਦ ਹੈ ਵੀ ਜਿਹੜਾ ਨੁਗਰਾ ਗੁਰੂ ਵਾਲਾ ਬਣਿਆ ਨਹੀਂ, ਉਹਦਾ ਨਾਮ ਲੈਣਾ ਵੀ ਮਾੜਾ, ਉਹਦੇ ਮੱਥੇ ਲੱਗਿਆ ਵੀ ਮਾੜਾ, ਉਹਦਾ ਜਲ ਪਾਣੀ ਵੀ ਛਕਣਾ ਠੀਕ ਨਹੀਂ ਗਾ। ਇਹ ਸਾਧੂ ਨੇ ਬੜਾ ਪਛਤਾਇਆ, ਕਹਿੰਦਾ ਮੈਂ ਤੈਨੂੰ ਜਲ ਪਾਣੀ ਵੀ ਛਕਾਇਆ, ਮੇਰਾ ਜਿਹੜਾ ਜਪ ਤਪ ਸੀ, ਭਜਨ ਬੰਦਗੀ ਸੀ, ਉਹ ਸਾਰੀ ਬੇਅਰਥ ਚਲੀ ਗਈ। ਕਿਉਂ? ਗੁਰੂ ਅਮਰਦਾਸ ਮਹਾਰਾਜ ਜੀ ਅਜੇ ਗੁਰੂ ਨਹੀਂ ਬਣੇ। ਕਹਿਣ ਲੱਗੇ ਤੂੰ ਗੁਰੂ ਨਹੀਂ ਧਾਰਨ ਕੀਤਾ। ਇਸ ਕਰਕੇ ਜਦੋਂ ਇਹ ਸੱਟ ਲੱਗੀ ਨਾ ਗੁਰੂ ਅੰਗਦ ਗੁਰੂ ਅਮਰਦਾਸ ਮਹਾਰਾਜ ਜੀ ਨੂੰ, ਤੇ ਹੁਣ ਮਨ ਦੇ ਵਿੱਚ ਪਛਤਾਵਾ ਤੇ ਭਾਲ ਦੇ ਵਿੱਚ ਚੱਲ ਪਿਆ। ਧਿਆਨ ਦੇਣਾ, ਆਪਾਂ ਸਮਾਪਤੀ ਵੱਲ ਵੀ ਵੱਧ ਜਾਣਾ, ਕਿਉਂਕਿ ਗੁਰੂ ਅਮਰਦਾਸ ਮਹਾਰਾਜ ਜੀ ਦਾ ਅੱਜ ਅਵਤਾਰ ਦਿਹਾੜਾ। ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਲੜਕੀ ਬੀਬੀ ਅਮਰੋ, ਗੁਰੂ ਅਮਰਦਾਸ ਜੀ ਦਾ ਭਾਈ ਤੇ ਗੁਰੂ ਅਮਰਦਾਸ ਜੀ ਦਾ ਭਤੀਜਾ ਲੱਗਿਆ, ਉਹਦੇ ਨਾਲ ਵਿਆਹੀ ਹੋਈ ਸੀ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦੀ ਮਹਿਮਾ ਸੁਣੀ, ਮਨ ਦੇ ਵਿੱਚ ਕਸ ਖਿੱਚ ਵੱਜੀ। ਗੁਰੂ ਅਮਰਦਾਸ ਮਹਾਰਾਜ ਜੀ ਬੀਬੀ ਭਾਨੀ ਜੀ ਕੋਲੇ ਆ ਕੇ ਬੇਨਤੀ ਕਰਦੇ ਨੇ ਕਿ ਆਪਣੇ ਪਿਤਾ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਾਸ ਮੈਨੂੰ ਲੈ ਕੇ ਚੱਲੋ। ਬੀਬੀ ਅਮਰੋ ਨੇ ਆਪਣੇ ਪਤਾ ਪਿਤਾ ਨੂੰ ਪੁੱਛਿਆ, ਮਾਤਾ ਪਿਤਾ ਸਹੁਰੇ ਸੱਸ ਨੂੰ ਪੁੱਛਿਆ, ਕਿਉਂਕਿ ਇਹਨਾਂ ਦਾ ਵੀ ਇਹ ਸਹੁਰਾ ਹੀ ਲੱਗਿਆ ਨਾ। ਤੇ ਜਦੋਂ ਬੇਨਤੀ ਕੀਤੀ ਤੇ ਉਹਨਾਂ ਨੇ ਆਗਿਆ ਦਿੱਤੀ ਤੇ ਗੱਡੇ ਦੇ ਉੱਤੇ ਬੈਠ ਕੇ ਗੁਰੂ ਸਾਹਿਬ ਜੀ ਦੇ ਪਾਸ ਲੈ ਕੇ ਆ ਗਈ ਬੀਬੀ ਅਮਰੋ ਗੁਰੂ ਅਮਰਦਾਸ ਮਹਾਰਾਜ ਜੀ ਨੂੰ। ਜਦੋਂ ਪਹੁੰਚ ਗਏ ਨਗਰ ਦੇ ਵਿੱਚ, ਆਪਣੇ ਘਰ ਦੇ ਵਿੱਚ ਪਹੁੰਚੀ, ਤੇ ਮਾਤਾ ਬੀਬੀ ਅਮਰੋ ਨੇ ਅਮਰਦਾਸ ਮਹਾਰਾਜ ਜੀ ਨੂੰ ਇੱਕ ਪਾਸੇ ਵਿਸਰਾਮ ਕਰਾਤਾ ਤੇ ਆਪਣੇ ਪਿਤਾ ਜੀ ਨੂੰ ਜਾ ਮਿਲੀ। ਪਿਤਾ ਜੀ ਨੇ ਮੱਥਾ ਚੁੰਮਿਆ, ਆਪਣੇ ਕਾਲਜੇ ਨਾਲ ਛਾਤੀ ਦੇ ਨਾਲ ਲਾਇਆ। ਘਰ ਦੇ ਵਿੱਚ ਸੁੱਖ ਸ਼ਾਂਤੀ ਪੁੱਛੀ ਤੇ ਨਾਲ ਹੀ ਗੁਰੂ ਅੰਗਦ ਦੇਵ ਮਹਾਰਾਜ ਜੀ ਕਹਿਣ ਲੱਗੇ ਕਿ ਜਿਹੜੇ ਸ਼ਖਸ ਨੂੰ ਤੁਸੀਂ ਨਾਲ ਲੈ ਕੇ ਆਏ ਹੋ, ਉਹਨਾਂ ਨੂੰ ਵੀ ਸਾਡੇ ਪਾਸ ਲੈ ਕੇ ਆਓ, ਕਿਉਂਕਿ ਕੁੜਮ ਲੱਗਦੇ ਨੇ। ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਅਮਰਦਾਸ ਇਹ ਕੁੜਮ ਲੱਗਦੇ ਨੇ, ਧਿਆਨ ਦੇਣਾ। ਤੇ ਜਿਸ ਟਾਈਮ ਤੇ ਬੀਬੀ ਅਮਰੋ ਜੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਗੁਰੂ ਦੇ ਸ਼ਰਨ ਲੈ ਕੇ ਗਏ, ਤੇ ਜਿਵੇਂ ਆਪਾਂ ਰਿਸ਼ਤੇਦਾਰ ਮੁਤਾਬਕ ਇੱਕ ਦੂਜੇ ਦਾ ਅਦਬ ਸਤਿਕਾਰ ਕਰਦੇ ਆਂ ਵੀ ਸਾਡੇ ਕੁੜਮ ਆਏ ਨੇ, ਉੱਠ ਕੇ ਫਤਿਹ ਬੁਲਾਈ, ਰਾਮ ਰਾਮ ਬੁਲਾਈ। ਤੇ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਹੁਣ ਰਿਸ਼ਤੇ ਵਾਲੀ ਗੱਲ ਨਹੀਂ, ਅਸੀਂ ਆਪ ਜੀ ਨੂੰ ਗੁਰੂ ਧਾਰਨ ਵਾਸਤੇ ਆਏ ਹਾਂ, ਮੈਂ ਤੁਹਾਡਾ ਸਿੱਖ ਬਣਨਾ ਚਾਹੁੰਦਾ ਕਿ ਸਤਿਗੁਰੂ ਜੀ ਮੈਨੂੰ ਸਿੱਖ ਬਣਾ ਦਿਓ, ਹੁਣ ਕੁੜਮ ਵਾਲੀ ਗੱਲ ਛੱਡੋ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੇ ਉਸ ਟਾਈਮ ਤੇ ਗੁਰੂ ਮਹਾਰਾਜ ਜੀ ਦੀ ਸੇਵਾ ਦੇ ਵਿੱਚ ਲੱਗ ਗਿਆ। ਤੇ ਆਏ ਸਾਲ ਸਤਿਗੁਰੂ ਜੀ ਆਪਣੇ ਕੁੜਮ ਅਮਰਦਾਸ ਮਹਾਰਾਜ ਜੀ ਨੂੰ ਇੱਕ ਪਰਨਾ, ਇੱਕ ਸਰੋਪਾ ਦਿੰਦੇ। ਤੇ ਜਿਹੜਾ ਸਰੋਪਾ ਹੁੰਦਾ ਗੁਰੂ ਦੀ ਬਖਸ਼ਿਸ਼ ਸਮਝ ਕੇ, ਗੁਰੂ ਦਾ ਪ੍ਰਸਾਦ ਸਮਝ ਕੇ ਸਿਰ ਦੇ ਉੱਤੇ ਵਾਲ ਲੈਂਦੇ ਨੇ। ਆਏ ਸਾਲ ਸਰੋਪਾ ਦਿੰਦੇ ਨੇ, ਗਿਆਰਾਂ ਸਾਲ ਹੋ ਗਏ ਨੇ। ਇਕਾਹਠ ਸਾਲ ਦੀ ਉਮਰ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਆਏ ਨੇ, ਧਿਆਨ ਦੇਣਾ। ਤੇ ਸਤਿਗੁਰੂ ਜੀ ਬਹੁਤ ਪ੍ਰਸੰਨ ਹੁੰਦੇ, ਦਿਨ ਰਾਤ ਸੇਵਾ ਕਰਦਾ, ਗੁਰੂ ਕੇ ਲੰਗਰਾਂ ਦੀ ਸੇਵਾ ਕਰਨੀ, ਸੰਗਤਾਂ ਦੀ ਸੇਵਾ ਕਰਨੀ, ਆਏ ਗਏ ਦੀ ਸੇਵਾ ਕਰਨੀ, ਟਹਿਲ ਸੇਵਾ ਦੇ ਵਿੱਚ ਇੰਨੇ ਮਸਤ ਹੋ ਗਏ ਗੁਰੂ ਅਮਰਦਾਸ ਮਹਾਰਾਜ ਜੀ ਆਪਣੀ ਸੁੱਧੀ ਬੁੱਧੀ ਵੀ ਨਹੀਂ ਰਹਿੰਦੀ ਕਿ ਬਸਤਰ ਕਿਹੋ ਜਿਹੇ ਪਾਏ ਹੋਏ ਨੇ, ਧੋਤੇ ਪਾਏ ਕਿ ਕਿਵੇਂ ਪਾਏ ਨੇ। ਉਮਰ ਵੀ ਵੱਡੀ ਹੈ, ਕੱਦ ਵੀ ਛੋਟਾ, ਸਰੀਰ ਵੀ ਪਤਲਾ ਹੈ, ਤੇ ਗਿਆਰਾਂ ਸਾਲ ਹੋ ਗਏ, ਜਿਹੜਾ ਪਰਨਾ ਮਿਲਦਾ ਉਹੀ ਸਿਰ ਤੇ ਵਲੇਟੀ ਜਾਂਦੇ। ਬਹੁਤ ਵੱਡਾ ਮੜਾਸਾ ਵੱਜ ਗਿਆ। ਗੱਜ ਕੇ ਆਖੋ ਸਤਿਨਾਮ ਸ੍ਰੀ। ਗੁਰੂ ਅਮਰਦਾਸ ਮਹਾਰਾਜ ਜੀ ਦਾ ਇਸ਼ਨਾਨ ਕਰਾਉਣ ਵਾਸਤੇ ਗਾਗਰ ਭਰ ਕੇ ਲੈ ਕੇ ਆਉਂਦੇ ਨੇ ਜਲਦੀ। ਰੋਜ਼ਾਨਾ ਦੋ ਢਾਈ ਵਜੇ ਉੱਠ ਕੇ ਸੇਵਾ ਕਰਦੇ ਨੇ। ਤੇ ਜਦੋਂ ਗਾਗਰ ਭਰ ਕੇ ਵਾਪਸ ਲੈ ਕੇ ਆਉਂਦੇ ਨੇ, ਰਸਤੇ ਦੇ ਵਿੱਚ ਇੱਕ ਜਲਾਹੇ ਦਾ ਘਰ ਹੈ। ਜਿਸ ਟਾਈਮ ਤੇ ਉੱਥੇ ਪਹੁੰਚੀ, ਖੱਡੀ ਪੱਟੀ ਹੋਈ ਹੈ, ਨਾਲ ਕਿੱਲਾ ਗੱਡਿਆ ਹੋਇਆ ਤੇ ਹਨੇਰੇ ਦੇ ਵਿੱਚ ਪਤਾ ਨਹੀਂ ਲੱਗਿਆ। ਤੇ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਅਜੇ ਗੁਰੂ ਅਮਰ ਨਹੀਂ, ਗੁਰੂ ਅਮਰ ਗੁਰੂ ਨਹੀਂ ਬਣੇ, ਠੇਡਾ ਲੱਗਿਆ ਤੇ ਡਿੱਗਿਆ ਤੇ ਜਲਾਹੇ ਨੇ ਜਲਾਹੀ ਨੂੰ ਪੁੱਛਿਆ ਕਿ ਇਹ ਖੜਕਾਟ ਕਾਹਦਾ ਹੋਇਆ?
ਤੇ ਜਲਾਹੀ ਕਹਿੰਦੀ ਉਹੀ ਅਮਰੂ ਨਥਾਣਾ ਹੋਵੇਗਾ ਜਿਹੜਾ ਕੁੜਮਾਂ ਦਾ ਪਾਣੀ ਭਰਦਾ ਹੈ। ਇਹ ਜਦੋਂ ਆਵਾਜ਼ ਅਮਰਦਾਸ ਦੇ ਮਹਾਰਾਜ ਜੀ ਨੂੰ ਸੁਣੀ, ਕਹਿਣ ਲੱਗਾ ਹੁਣ ਮੈਂ ਗੁਰੂ ਵਾਲਾ ਬਣ ਗਿਆ, ਹੁਣ ਨਥਾਵਾਂ ਨਹੀਂ ਰਿਹਾ। ਗੱਜ ਕੇ ਆਖੋ ਸਤਿਨਾਮ ਸ੍ਰੀ, ਬੋਲਿਆ ਕਰੋ ਭਾਈ ਨਾਲ ਸਤਿਨਾਮ ਸ੍ਰੀ, ਫੇਰ ਬੋਲੋ ਸਤਿਨਾਮ ਸ੍ਰੀ। ਮੈਂ ਨਥਾਵਾਂ ਨਹੀਂ, ਹੁਣ ਥਾਂ ਵਾਲਾ ਬਣ ਗਿਆ। ਬਸ ਇੰਨਾ ਬਚਨ ਕਹਿਣ ਦੀ ਦੇਰ ਸੀ, ਸੇਵਾ ਦੇ ਵਿੱਚ ਵੀ ਲੱਗਦੇ ਸੀ ਤੇ ਤੇ ਵਾਹਿਗੁਰੂ ਪੁੰਨ ਦਾਨ ਵੀ ਬੜਾ ਕਰਿਆ ਕਰਦੇ ਸਨ, ਭਜਨ ਬੰਦਗੀ ਵੀ ਕਰਦੇ ਸੀ, ਸਤ ਸੰਗਤ ਵਿੱਚ ਵੀ ਬੈਠਣਾ, ਸੰਗਤਾਂ ਦੇ ਜੋੜੇ ਧਾਰਨੇ, ਸੰਗਤਾਂ ਦੇ ਬਰਤਨ ਸਾਫ਼ ਕਰਨੇ, ਲੰਗਰ ਦੀ ਸੇਵਾ ਕਰਨੀ, ਝਾੜੂ ਦੀ ਸੇਵਾ ਕਰਨੀ, ਆਏ ਗਏ ਦੀ ਸੰਭਾਲ ਕਰਨੀ, ਹੋਰ ਸਾਰਾ ਖੇਤੀਬਾੜੀ ਦਾ ਵੀ ਕੰਮ ਕਰਨਾ। ਕਿਉਂਕਿ ਹੁਣ ਜਦੋਂ ਮਸਤਾਨਾ ਹੋ ਜੇ ਨਾ, ਗੁਰੂ ਦੇ ਅੱਗੇ ਇਹੀ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਸਾਨੂੰ ਇਹੋ ਜਿਹਾ ਮਸਤਾਨਾ ਬਣਾ ਦੇ, ਮੈਨੂੰ ਸੁੱਧ ਬੁੱਧ ਹੀ ਵਿਸਰ ਜਾਵੇ ਸੰਸਾਰ ਦੀ, ਤੇਰੇ ਚਰਨਾਂ ਦੇ ਵਿੱਚ ਇੰਨਾ ਲੱਗ ਜਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਹੁਣ ਸੁੱਧੀ ਬੁੱਧੀ ਵੀ ਨਹੀਂ ਰਹਿੰਦੀ ਗੀ। ਇੰਨਾ ਬਚਨ ਕਹਿਣ ਦੀ ਦੇਰ ਸੀ, ਜਲਾਹੇ ਦੇ ਘਰ ਵਾਲੀ ਉਦੋਂ ਹੀ ਝੱਲੀ ਹੋ ਗਈ। ਆਪਣੇ ਸਿਵਾਏ ਗੁਰੂ ਵਾਲ ਖਿਲਾਰਨੇ, ਨਗਰ ਦੇ ਵਿੱਚ ਗੇੜਾ ਦਿੰਦੀ ਹੈ। ਤੇ ਜਲਾਹੇ ਨੂੰ ਜਦੋਂ ਪਤਾ ਲੱਗਿਆ ਕਿ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਜਿਹੜਾ ਕੁੜਮ ਅਮਰਦਾਸ ਹੈ, ਉਹਨਾਂ ਦਾ ਇਹ ਸਰਾਪ ਹੋਇਆ, ਤੇ ਵਾਪਸ ਜਦੋਂ ਆਇਆ, ਆ ਕੇ ਬੇਨਤੀ ਕੀਤੀ ਤੇ ਪੁੱਛਿਆ, ਗੁਰੂ ਅਮਰਦਾਸ ਮਹਾਰਾਜ ਜੀ ਨੂੰ ਪੁੱਛਦੇ ਨੇ ਗੁਰੂ ਅੰਗਦ ਦੇਵ ਮਹਾਰਾਜ ਜੀ, ਅੱਜ ਕੀ ਕਾਰਨ ਬਚਿਆ, ਕੀ ਭਾਣਾ ਵਰਤਿਆ, ਕੀ ਗੱਲ ਹੋਈ? ਕਹਿਣ ਲੱਗਾ ਮਹਾਰਾਜ, ਘਟ ਘਟ ਕੇ ਅੰਤਰ ਕੀ ਜਾਣਦਾ, ਭਲੇ ਬੁਰੇ ਦੀ ਪੀਰ ਪਛਾਣਦਾ। ਆਪ ਘਟਾਂ ਘਟਾਂ ਦੇ ਜਾਣਨਹਾਰ ਹੈ ਸਤਿਗੁਰੂ ਜੀ, ਮੈਨੂੰ ਪੁੱਛਦੇ ਨੇ। ਬਸ ਇੰਨਾ ਕਹਿਣ ਦੀ ਦੇਰ ਸੀ, ਜਦੋਂ ਜਲਾਹਾ ਤੇ ਜਲਾਹੀ ਨੂੰ ਲੈ ਕੇ ਆਇਆ ਨਾਲ, ਗੁਰੂ ਸਾਹਿਬ ਜੀ ਦੇ ਆ ਕੇ ਤਰਲਾ ਕੀਤਾ ਕਿ ਸਤਿਗੁਰੂ ਜੀ ਬਖਸ਼ ਦਿਓ, ਪਿਛਲੇ ਔਗਣ ਬਖਸ਼ ਲਓ, ਅੱਗੇ ਮਾਰਗ ਪਾਏ ਜਿਓ। ਸਤਿਗੁਰੂ ਜੀ ਨੇ ਮਿਹਰਾਂ ਭਰਿਆ ਹੱਥ ਰੱਖ ਕੇ ਤੇ ਉਸ ਜਲਾਹੀ ਨੂੰ ਵੀ ਤੰਦਰੁਸਤ ਕਰ ਦਿੱਤਾ। ਤੇ ਗੁਰੂ ਮਹਾਰਾਜ ਗੁਰੂ ਅਮਰਦਾਸ ਗੁਰੂ ਜੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਵਰ ਦਿੰਦੇ ਨੇ। ਤੇ ਉਸ ਟਾਈਮ ਤੇ ਕੀ ਆਖਿਆ, ਭਰੀ ਹੋਈ ਸਭਾ ਦੇ ਵਿੱਚ ਜਿਹੜਾ ਉਸਨੇ ਆਖਿਆ ਸੀ ਇਹਦਾ ਕੋਈ ਥਾਂ ਨਹੀਂ, ਘਰੋਂ ਕੱਢਿਆ ਵੱਢਿਆ ਹੋਇਆ ਹੈ, ਕੁੜਮਾਂ ਦਾ ਪਾਣੀ ਭਰਦਾ ਹੈ। ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਬਾਰਾਂ ਵਰ ਦਿੱਤੇ, ਜਿਹੜੇ ਆਪਾਂ ਅਰਦਾਸ ਵਿੱਚ ਕਹਿੰਦੇ ਹਾਂ ਕਿ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ ਨੇ, ਓਟਿਆਂ ਦੀ ਓਟ ਨੇ, ਆਸਰਿਆਂ ਦੇ ਆਸਰੇ ਨੇ, ਗੱਤਿਆਂ ਦੀ ਗੱਤ ਨੇ, ਪੱਤਿਆਂ ਦੀ ਪੱਤ ਨੇ, ਘਰਿਆਂ ਵਾਹਿਗੁਰੂ ਧਿਰਿਆਂ ਦੇ ਧਿਰਾ, ਜਿਨ੍ਹਾਂ ਦਾ ਕਹਿੰਦਾ ਸੀ ਕੋਈ ਥਾਂ ਨਹੀਂ, ਘਰ ਨਹੀਂ, ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਉਹੋ ਜਿਹਾ ਘਰ, ਸਿਉਣੇ ਦਾ ਘਰ ਦਿੱਤਾ ਕਿ ਸਾਡੇ ਘਰ ਡਿੱਗ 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 ਪੈਣਗੇ, ਢਹਿ ਜਾਣਗੇ, ਇਹ ਰਹਿੰਦੀ ਦੁਨੀਆ ਤੱਕ ਇਹੋ ਜਿਹੇ ਤਖਤ ਦੇ ਉੱਤੇ ਬਿਠਾਇਆ, ਇਹੋ ਜਿਹਾ ਘਰ ਬਣਾ ਕੇ ਦਿੱਤਾ, ਸਿਉਣੇ ਦਾ ਘਰ ਬਣਾ ਦਿੱਤਾ, ਤੇ ਸਾਰੀ ਦੁਨੀਆ ਸ੍ਰੀ ਹਰਿਮੰਦਰ ਸਾਹਿਬ ਨੂੰ ਅੱਜ ਗੁਰੂ ਅਮਰਦਾਸ ਮਹਾਰਾਜ ਜੀ ਦੇ ਘਰ ਨੂੰ ਜਾ ਕੇ ਸਲਾਮਾਂ ਕਰਦੀ ਹੈ। ਗੁਰੂ ਅਮਰਦਾਸ ਮਹਾਰਾਜ ਜੀ ਦਾ ਅਵਤਾਰ ਦਿਹਾੜਾ, ਉਹਦੇ ਸੰਬੰਧ ਦੇ ਵਿੱਚ ਆਪਾਂ ਸੰਖੇਪ ਵਿਚਾਰ ਕੀਤੀ ਹੈ, ਸਮੇਂ ਵਿੱਚ ਰਹਿ ਕੇ ਸਮਾਪਤੀ ਕਰਨੀ। ਇਹਦਾ ਸਾਰਾ ਭਾਵ ਜਿਹੜੀ ਕਥਾ ਹੁੰਦੀ ਹੈ, ਜਦੋਂ ਅਵਤਾਰ ਦਿਹਾੜਾ ਮਨਾਉਣੀ ਹੈ ਜਾਂ ਗੁਰੂਆਂ ਦਾ, ਜਾਂ ਸੰਤਾਂ ਦਾ, ਜਾਂ ਭਗਤਾਂ ਦਾ, ਜਾਂ ਯੋਧਿਆਂ ਦਾ, ਉਸ ਦਾ ਭਾਵ ਸਾਰਾ ਇਹੀ ਹੁੰਦਾ, ਜਿਵੇਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਮਨ ਕਰਕੇ ਤਨ ਕਰਕੇ ਸੇਵਾ ਕੀਤੀ ਹੈ, ਤੇ ਸਾਨੂੰ ਸੇਵਾ ਤੇ ਸਿਮਰਨ ਤੇ ਭਜਨ ਬੰਦਗੀ ਵਾਸਤੇ ਪ੍ਰੇਰਦੀ ਹੈ ਇਹ ਕਥਾ। ਸੁਬਾਹ ਅੰਮ੍ਰਿਤ ਵੇਲੇ ਦੀ ਸੰਭਾਲ ਕਰਿਆ ਕਰੋ, ਗੁਰੂ ਘਰ ਦੀਆਂ ਹਾਜ਼ਰੀਆਂ ਭਰਿਆ ਕਰੋ, ਫੇਰ ਆਪੋ ਆਪਣੇ ਕੰਮਾਂ ਕਾਜਾਂ ਤੇ ਆਪਾਂ ਸਾਰਿਆਂ ਨੇ ਲੱਗ ਜਾਣਾ ਹੁੰਦਾ। ਇਹ ਨਾ ਹੋਵੇ ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਈ, ਹੀਰੇ ਜੈਸਾ ਜਨਮ ਕੌਡੀ ਬਦਲੈ ਜਾਏ। ਜ਼ਿੰਦਗੀ ਦੇ ਜੇ ਪੰਜਾਹ ਸਾਲ ਹੈ ਤੇ ਪੱਚੀ ਸਾਲ ਸਾਡੀ ਜ਼ਿੰਦਗੀ ਦੇ ਵਿੱਚ ਰਾਤਾਂ ਬਤੀਤ ਹੋ ਗਈਆਂ, ਸੌਂ ਕੇ ਨਿਕਲ ਗਈਆਂ। ਬਾਕੀ ਬਚੇ ਪੱਚੀ ਸਾਲ, ਤੇ ਉਹ ਕਾਹਦੇ ਵਿੱਚ ਗਏ? ਖਾਣਾ, ਪੀਣਾ, ਹੱਸਣਾ, ਸੌਣਾ, ਇਹ ਚਾਰ ਗੱਲਾਂ ਦੇ ਵਿੱਚ ਹੀ ਪੱਚੀ ਸਾਲ ਕੱਢ ਦਿੱਤੇ ਤੇ ਵਿਸਰ ਗਿਆ ਹੈ ਮਰਨਾ ਜਿਹੜਾ ਮੌਤ ਹੈ, ਕਿ ਪਰਦੇਸੀ ਬਣ ਕੇ ਆਏ ਹਾਂ ਸੰਸਾਰ ਦੇ ਅੰਦਰ, ਪੰਛੀ ਦੀ ਨਿਆਈ ਹੈ, ਚਾਰ ਦਿਨਾਂ ਦੇ ਪ੍ਰਾਹੁਣੇ ਤੁਰ ਜਾਣਾ। ਇਸ ਕਰਕੇ ਆ ਵਾਹਿਗੁਰੂ ਆਪਣਾ ਅਨਮੋਲ ਜੀਵਨ, ਅਨਮੋਲ ਸਵਾਸ, ਅਨਮੋਲ ਸਮਾਂ, ਚੌਵੀ ਹਜ਼ਾਰ ਸਵਾਸ ਸਰੀਰ ਦੇ ਵਿੱਚੋਂ ਰੋਜ਼ਾਨਾ ਜਾਂਦੇ ਨੇ, ਤੇ ਚੌਵੀ ਘੰਟਿਆਂ ਦੇ ਵਿੱਚੋਂ ਚੌਵੀ ਹਜ਼ਾਰ ਸਵਾਸਾਂ ਦੇ ਵਿੱਚੋਂ ਢਾਈ ਘੰਟੇ ਸਾਡੇ ਭਜਨ ਬੰਦਗੀ ਦੇ ਬਣਦੇ ਆ। ਤੇ ਹਿਸਾਬ ਕਿਤਾਬ ਕਰਕੇ ਦੇਖਣਾ ਕਿ ਸੱਠ ਸਾਲ ਦੀ ਉਮਰ ਹੈ ਕਿਸੇ ਦੀ, ਪੰਜਾਹ ਕਿਸੇ ਦੀ, ਚਾਲੀ ਕਿਸੇ ਦੀ, ਪੱਚੀ, ਤੀਹ, ਪੈਂਤੀ ਸਾਲ ਦੀ, ਤੇ ਢਾਈ ਘੰਟਿਆਂ ਦੇ ਹਿਸਾਬ ਦੇ ਨਾਲ ਦੇਖਣਾ ਵੀ ਪਿਛਲਾ ਕਿੰਨਾ ਘਾਟਾ ਪਿਆ। ਜੋ ਬੀਤੀ ਸੋ ਬੀਤੀ, ਅੱਗੇ ਸਮਝ ਚਲੋ ਨਾ ਦਾ। ਜੋ ਸਮਾਂ ਬਤੀਤ ਹੋ ਗਿਆ, ਜੋ ਅਨਮੋਲ ਸਵਾਸ ਚਲੇ ਗਈ, ਉਹਨਾਂ ਦਾ ਪਛਤਾਤਾਪ ਨਾ ਕਰੀਏ, ਹੁਣ ਅੱਗੇ ਵਾਸਤੇ ਰਸਤਾ ਸਾਫ਼ ਕਰੀਏ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿ ਸੇ ਦੀ ਮਰਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਨੀ ਆਈਆਂ। ਸਭ ਨੂੰ ਗਾਉ ਹਰੀ ਕੇਰਾ ਮਨ ਜਿਨੀ ਵਸਾਇਆ, ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਮਾਇਆ। ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੀ ਨਾਲ ਰਹੋ ਤੂੰ, ਮਨ ਮੇਰੇ ਦੁਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ ਕਾਰ ਸਭ ਸਵਾਰਣ। ਸਭਨ ਕਲਾ ਸਮਰਾਟ ਸੁਆਮੀ ਸੋ ਕੋ ਮਨ ਵਸਾਰੇ। ਕਹੈ ਨਾਨਕ ਮਨ ਮੇਰੇ।